ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਉੱਪਰ ਆਪਣੇ ਵਿਚਾਰ ਪ੍ਰਸਤੁਤ ਕਰਨ ਜਾ ਰਿਹਾ ਹਾਂ। ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਇਹਨਾਂ ਵਾਕਾਂ ਨੂੰ ਆਧਾਰ ਮੰਨ ਕੇ ਅਤੇ ਇਸ ਪ੍ਰੇਮ ਵਾਲੇ ਰਸਤੇ ਤੇ ਚੱਲ ਕੇ ਅਨੇਕਾਂ ਸਿੰਘਾਂ ਸਿੰਘਣੀਆਂ ਨੇ ਧਰਮ ਅਤੇ ਕੌਮ ਦੀ ਰੱਖਿਆ ਲਈ ਸ਼ਹੀਦੀ ਦਿੱਤੀ। ਸਿੱਖ ਧਰਮ ਵਿੱਚ ਸਭ ਤੋਂ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੱਚ ਅਤੇ ਧਰਮ ਦੀ ਰੱਖਿਆ ਲਈ ਸ਼ਹੀਦੀ ਦਿੱਤੀ। ਉਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਵੀ ਕਿਹਾ ਜਾਂਦਾ ਹੈ। ਉਹਨਾਂ ਤੋਂ ਬਾਅਦ ਉਹਨਾਂ ਦੇ ਪੋਤਰੇ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੌਵੇਂ ਸਰੂਪ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜ਼ਾਲਮ ਸਰਕਾਰ ਦੇ ਸਿਰ ਆਪਣਾ ਸਰੀਰ ਰੂਪੀ ਠੀਕਰਾ ਭੰਨ ਕੇ ਸੰਸਾਰ ਵਿੱਚ ਇੱਕ ਨਯਾ ਸਾਕਾ ਕਾਇਮ ਕੀਤਾ। ਉਹਨਾਂ ਨੇ ਮਨੁੱਖੀ ਅਧਿਕਾਰਾਂ ਅਤੇ ਧਾਰਮਿਕ ਆਜ਼ਾਦੀ ਲਈ ਸ਼ਹੀਦੀ ਦਿੱਤੀ। ਜਿਸ ਧਰਮ ਤੇ ਸਿਧਾਂਤਾਂ ਤੇ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ ਸੀ, ਸਗਰੋਂ ਕਈ ਸਿਧਾਂਤਾਂ ਦਾ ਵਿਰੋਧ ਸੀ, ਉਹਨਾਂ ਨੇ ਉਸ ਦੀ ਰੱਖਿਆ ਲਈ ਆਪਣੀ ਜਾਨ ਵਾਰ ਦਿੱਤੀ। ਸੱਚ, ਧਰਮ ਤੇ ਇਨਸਾਫ ਦੇ ਖਾਤਰ ਅਤਿਆਚਾਰਾਂ ਅਤੇ ਜ਼ੁਲਮ ਦੇ ਟਾਕਰੇ ਕਰਨ ਲਈ ਗੁਰੂ ਜੀ ਦੇ ਇਸ ਦਰਸਾਏ ਹੋਏ ਰਸਤੇ ਤੇ ਚੱਲਦਿਆਂ ਅਨੇਕਾਂ ਸਿੰਘਾਂ, ਸਿੰਘਣੀਆਂ, ਸ਼ੂਰਬੀਰਾਂ, ਯੋਧਿਆਂ ਨੇ ਆਪਣੀ ਜਾਨ ਵਾਰ ਕੇ ਸ਼ਹੀਦਾਂ ਦੀ ਇਸ ਨਾ ਮੁੱਕਣ ਵਾਲੀ ਲਿਸਟ ਵਿੱਚ ਆਪਣਾ ਨਾਮ ਕਾਇਮ ਕੀਤਾ। ਪਰ ਜੋ ਕੁਰਬਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਦੋ ਲਾਲਾਂ ਨੇ ਦਿੱਤੀ, ਉਸ ਦੀ ਮਿਸਾਲ ਦੁਨੀਆ ਦੇ ਕਿਸੇ ਹੋਰ ਸਾਕੇ ਵਿੱਚ ਨਹੀਂ ਲੱਭਦੀ। ਗੁਰੂ ਗੋਬਿੰਦ ਸਿੰਘ ਜੀ ਦੇ ਉਹ ਦੋ ਲਾਲ ਹਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਇਹਨਾਂ ਮਹਾਨ ਹਸਤੀਆਂ ਦਾ ਜਨਮ ਅਨੰਦਪੁਰ ਸਾਹਿਬ ਵਿੱਚ ਹੋਇਆ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਮੱਘਰ ਸੁਦੀ 3 ਸੰਨ 1696 ਵਿਖੇ ਹੋਇਆ ਅਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਮੱਘਰ ਸੁਦੀ 7 ਸੰਨ 1699 ਵਿੱਚ ਹੋਇਆ। ਇਹਨਾਂ ਦੋਨਾਂ ਦਾ ਜਨਮ ਅਨੰਦਪੁਰ ਸਾਹਿਬ ਵਿਖੇ ਹੋਇਆ। ਅਨੰਦਪੁਰ ਛੱਡਣ ਤੋਂ ਬਾਅਦ ਜਦ ਮੁਗਲਾਂ ਨੇ ਸੋਹਾਂ ਭੁੱਲਾਂ ਭੁਲਾ ਕਰਕੇ ਗੁਰੂ ਜੀ ਦੇ ਪਰਿਵਾਰ ਤੇ ਹਮਲਾ ਕੀਤਾ ਤਾਂ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਪਹਿਲਾ ਹਿੱਸਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ ਅਤੇ 40 ਸਿੰਘ ਚਮਕੌਰ ਵੱਲ ਨੂੰ ਚਲੇ ਗਏ। ਗੁਰੂ ਕੇ ਮਹਿਲ ਅਤੇ ਭਾਈ ਮਣੀ ਸਿੰਘ ਜੀ ਇੱਕ ਪਾਸੇ, ਗੁਰੂ ਕੇ ਮਹਿਲ ਅਤੇ ਭਾਈ ਮਣੀ ਸਿੰਘ ਜੀ ਦਿੱਲੀ ਵੱਲ ਨੂੰ ਚਲੇ ਗਏ। ਮਾਤਾ ਗੁਜਰ ਕੌਰ ਜੀ ਅਤੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਇੱਕ ਪਾਸੇ ਨੂੰ ਚੱਲ ਪਏ। ਰਸਤੇ ਵਿੱਚ ਉਹਨਾਂ ਨੂੰ ਹੋਣੀ ਗੰਗੂ ਬ੍ਰਾਹਮਣ ਦੇ ਰੂਪ ਵਿੱਚ ਲੱਭੀ। ਗੰਗੂ ਬ੍ਰਾਹਮਣ ਗੁਰੂ ਜੀ ਦੇ ਘਰ ਦਾ ਰਸੋਈਆ ਉਰਫ ਲਾਂਗਰੀ ਸੀ। ਉਸ ਤੇ ਇਤਬਾਰ ਕਰਕੇ ਮਾਤਾ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਉਸ ਦੇ ਨਾਲ ਉਸ ਦੇ ਪਿੰਡ ਖੇੜੀ ਸਹੇੜੀ ਵੱਲ ਨੂੰ ਆ ਗਏ। ਘਰ ਆ ਕੇ ਉਸ ਲਾਲਚੀ ਬ੍ਰਾਹਮਣ ਨੇ ਸਾਰੇ ਉਪਕਾਰ ਭੁਲਾ ਕਰਕੇ ਗੁਰੂ ਜੀ ਦੇ ਮਾਤਾ ਜੀ ਅਤੇ ਉਹਨਾਂ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਮੁਰੰਡੇ ਦੇ ਸਿਪਾਹੀਆਂ ਕੋਲੋਂ ਗ੍ਰਿਫਤਾਰ ਕਰਵਾ ਲਿਆ। ਮਾਤਾ ਜੀ ਅਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਸਰਹੰਦ ਨੂੰ ਲੈ ਜਾਇਆ ਗਿਆ। ਸਰਹੰਦ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਛੋਟਿਆਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। 3 ਦਿਨ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਪੇਸ਼ੀ ਹੁੰਦੀ ਰਹੀ। ਪਹਿਲੇ ਦਿਨ ਸਾਹਿਬਜ਼ਾਦਿਆਂ ਨੇ ਕਚਹਿਰੀ ਵਿੱਚ ਜਾ ਕੇ ਗੱਜ ਕੇ ਫਤਿਹ ਬੁਲਾਈ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਵਜ਼ੀਰ ਖਾਨ, ਕਾਜ਼ੀ ਅਤੇ ਸੁੱਚਾ ਨੰਦ ਵਰਗੇ ਦਰਬਾਰੀ ਸੜ ਬੜ ਗਏ। ਉਹ ਸੋਚ ਰਹੇ ਸਨ ਕਿ ਸਾਹਿਬਜ਼ਾਦੇ ਡਰ ਨਾਲ ਸਹਿਮੇ ਹੋਏ ਹੋਣਗੇ, ਪਰ ਇਹਨਾਂ ਸ਼ੇਰਾਂ ਦੀ ਦਲੇਰੀ ਦੇਖ ਕੇ ਲੱਗਦਾ ਨਹੀਂ ਸੀ ਕਿ ਉਹ ਸਹਿਮੇ ਹੋਏ ਸਨ। ਸੁੱਚਾ ਨੰਦ ਅਤੇ ਕਾਜ਼ੀ ਨੇ ਸਾਹਿਬਜ਼ਾਦਿਆਂ ਨੂੰ ਕਿਹਾ, "ਜੇਕਰ ਤੁਸੀਂ ਦੀਨ ਕਬੂਲ ਕਰ ਲਓ ਤਾਂ ਅਸੀਂ ਤੁਹਾਡੀ ਜਾਨਾਂ ਬਖਸ਼ ਦੇਵਾਂਗੇ, ਤੁਹਾਨੂੰ ਜ਼ਿੰਦਾ ਛੱਡ ਦਿੱਤਾ ਜਾਵੇਗਾ।" ਪਰ ਸਾਹਿਬਜ਼ਾਦਿਆਂ ਨੇ ਕਿਹਾ, "ਦੀਨ ਕਬੂਲਿਆਂ ਮੌਤ ਨਹੀਂ ਆਵੇਗੀ। ਜੇਕਰ ਮਰਨਾ ਹੀ ਹੈ ਤਾਂ ਕੁਝ ਦਿਨਾਂ ਲਈ ਅਸੀਂ ਆਪਣੇ ਧਰਮ ਤੋਂ ਕਿਉਂ ਬੇਮੁਖ ਹੋਈਏ?" ਸਾਹਿਬਜ਼ਾਦਿਆਂ ਨੂੰ ਦੀਨ ਵਿੱਚ ਲਿਆਉਣ ਨਾਲ ਜ਼ਾਲਮਾਂ ਦੀ ਜਿੱਤ ਹੋਣੀ ਸੀ ਅਤੇ ਉਹਨਾਂ ਨੂੰ ਸ਼ਹੀਦ ਕਰਨ ਨਾਲ ਉਹਨਾਂ ਦੀ ਇਖਲਾਕੀ ਹਾਰ। ਹੱਥਾ ਹੋਇਆ ਬੰਦਾ ਜਦੋਂ ਹੋਚੇ ਹਥਿਆਰ ਵਰਤਣ ਲੱਗ ਪੈਂਦਾ ਹੈ, ਕੁਝ ਇਹੀ ਹਾਲ ਵਜ਼ੀਰ ਖਾਂ ਦਾ ਸੀ। ਉਸ ਨੇ ਆਪਣੇ ਕਮੀਨ ਪੂਣੇ ਨੂੰ ਧਰਮ ਦੀ ਰੰਗਤ ਦਿੱਤੀ। ਤਾਂ ਹੀ ਤਾਂ ਉਸਨੇ ਸਾਹਿਬਜ਼ਾਦਿਆਂ ਪ੍ਰਤੀ ਦੀਵਾਰ ਵਿੱਚ ਚਿਣੇ ਜਾਣ ਦਾ ਇਹ ਫੈਸਲਾ ਸੁਣਾਇਆ। ਸਾਹਿਬਜ਼ਾਦਿਆਂ ਪ੍ਰਤੀ ਇਹ ਕਾਇਰਤਾ ਭਰਾ ਫੈਸਲਾ ਸੁਣ ਕੇ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਸਭਾ ਵਿੱਚ ਉੱਠ ਖਲੋਇਆ ਤੇ ਕਹਿਣ ਲੱਗਾ, "ਹੁਜ਼ੂਰ, ਬੱਚਿਆਂ ਦੇ ਪਿਓ ਦੀ ਸਜ਼ਾ ਬੱਚਿਆਂ ਨੂੰ ਦੇਣਾ ਗੁਨਾਹ ਅਖਵਾਉਂਦੀ ਹੈ। ਬੱਚਿਆਂ ਦੇ ਪਿਓ ਦੀ ਸਜ਼ਾ ਬੱਚਿਆਂ ਨੂੰ ਦੇਣਾ ਗੁਨਾਹ ਅਖਵਾਉਂਦੀ ਹੈ।" ਪਰ ਇੱਕ ਹਿੰਦੂ ਦਰਬਾਰੀ ਸੁੱਚਾ ਨੰਦ ਨੇ ਉਸ ਦੀ ਇੱਕ ਨਾ ਚੱਲਣ ਦਿੱਤੀ। ਉੱਪਰੋਂ ਵਜ਼ੀਰ ਖਾਂ ਵੀ ਨਹੀਂ ਮੰਨਿਆ। ਉਹ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਸਭਾ ਤੋਂ ਉੱਠ ਕੇ ਬਾਹਰ ਚਲਾ ਗਿਆ ਅਤੇ ਉਸ ਦੇ ਇਸ ਵਿਰੋਧ ਨੂੰ ਸਿੱਖੀ ਹਾਅ ਦਾ ਨਾਅਰਾ ਆਖਦੇ ਹਨ ਤੇ ਲਿਖਦੇ ਹਨ। ਸਾਹਿਬਜ਼ਾਦਿਆਂ ਨੇ ਜਦ ਆਪਣੇ ਪ੍ਰਤੀ ਦੀਵਾਰ ਵਿੱਚ ਚਿਣੇ ਜਾਣ ਦਾ ਫੈਸਲਾ ਸੁਣਿਆ ਤਾਂ ਉਹਨਾਂ ਦੇ ਚਿਹਰੇ ਤੇ ਕੋਈ ਸਹਿਮ ਨਹੀਂ ਸੀ। ਉਹਨਾਂ ਦੇ ਸਹਿਮ ਨਾ ਹੋਣ ਦਾ ਪਹਿਲਾ ਕਾਰਨ ਸੀ ਅੰਮ੍ਰਿਤ, ਇੱਕ ਸੰਸਾਰੀ ਸ਼ਕਤੀ, ਉਹਨਾਂ ਦੀ ਰਗਾਂ ਵਿੱਚ ਜੋਸ਼ ਭਰ ਰਹੀ ਸੀ। ਦੂਜਾ, ਅਨੰਦਪੁਰ ਛੱਡਣ ਵੇਲੇ ਗੁਰੂ ਜੀ ਦਾ ਨਾ ਘਬਰਾਉਣ ਦਾ ਉਪਦੇਸ਼ ਉਹਨਾਂ ਨੇ ਪੱਲੇ ਬੰਨ੍ਹਿਆ ਹੋਇਆ ਸੀ। ਤੀਜਾ, ਮਾਤਾ ਗੁਜਰ ਕੌਰ ਜੀ ਨੇ ਹਾਲਾਤਾਂ ਅਤੇ ਆਪਣੇ ਅਨੁਭਵਾਂ ਨਾਲ ਅੰਦਾਜ਼ਾ ਲਾਇਆ ਹੋਇਆ ਸੀ ਕਿ ਸਾਹਿਬਜ਼ਾਦਿਆਂ ਨੂੰ ਕੁਰਬਾਨੀ ਦੇਣੀ ਪਵੇਗੀ, ਤਾਂ ਹੀ ਤਾਂ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਕੁਰਬਾਨੀ ਲਈ ਪਹਿਲੇ ਹੀ ਤਿਆਰ ਕੀਤਾ ਹੋਇਆ ਸੀ। 11 ਪੋਹ ਸੰਮਤ 1761। ਦਿੱਤੇ ਹੋਏ ਫੈਸਲੇ ਮੁਤਾਬਿਕ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਣਾ ਸੀ, ਪਰ ਸਰਹੰਦ ਦੇ ਸ਼ਾਹੀ ਜੱਲਾਦ ਨੇ ਇਹ ਪਾਪ ਕਰਨ ਤੋਂ ਮਨ੍ਹਾ ਕਰ ਦਿੱਤਾ। ਵਜ਼ੀਰ ਖਾਨ ਨੇ ਜੱਲਾਦ ਦੀ ਖੋਜ ਸ਼ੁਰੂ ਕਰਵਾਈ। ਉਸ ਨੇ ਕਿਹਾ, "ਤੁਹਾਨੂੰ ਮੂੰਹ ਮੰਗੀ ਕੀਮਤ ਦਿੱਤੀ ਜਾਵੇਗੀ, ਜੋ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਹਾਂ ਕਰੇਗਾ।" 12 ਪੋਹ ਨੂੰ 12 ਪੋਹ ਨੂੰ ਦਿੱਲੀ ਦੇ ਦੋ ਸ਼ਾਹੀ ਜੱਲਾਦ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਇੱਕ ਮੁਕੱਦਮੇ ਰਾਹੀਂ ਸਰਹੰਦ ਨੂੰ ਆਏ ਹੋਏ ਸਨ। ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨਾ ਮੰਨ ਲਿਆ, ਪਰ ਉਹਨਾਂ ਨੇ ਇੱਕ ਸ਼ਰਤ ਰੱਖੀ। ਉਹਨਾਂ ਨੇ ਕਿਹਾ, ਅਸੀਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਲਾਂਗੇ, ਪਰ ਸਾਨੂੰ ਇਸ ਮੁਕੱਦਮੇ ਤੋਂ ਬਰੀ ਕੀਤਾ ਜਾਵੇ। ਵਜ਼ੀਰ ਖਾਨ ਨੇ ਉਹਨਾਂ ਨੂੰ ਬਰੀ ਕੀਤਾ ਤੇ ਬੱਚੇ ਉਹਨਾਂ ਦੇ ਹੱਥੀਂ ਸੌਂਪ ਦਿੱਤੇ। ਜਦ ਦੀਵਾਰ ਸਾਹਿਬਜ਼ਾਦਿਆਂ ਦੇ ਛਾਤੀਆਂ ਤੱਕ ਪਹੁੰਚੀ ਤਾਂ ਦੀਵਾਰ ਡਿੱਗ ਪਈ ਅਤੇ ਸਾਹਿਬਜ਼ਾਦਿਆਂ ਨੂੰ ਫਿਰ ਤੋਂ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਕਈ ਇਤਿਹਾਸਕਾਰ ਲਿਖਦੇ ਹਨ ਕਿ ਅਗਲੇ ਦਿਨ 13 ਪੋਹ ਸੰਮਤ 1761 ਨੂੰ ਸਾਹਿਬਜ਼ਾਦਿਆਂ ਨੂੰ ਜੇਬਾਂ ਕੱਟ ਕੇ ਸ਼ਹੀਦ ਕੀਤਾ ਗਿਆ, ਯਾਨੀ ਸਾਹਿਬਜ਼ਾਦਿਆਂ ਦੀ ਗਰਦਨ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਅਨੰਦਪੁਰ ਛੱਡਣ ਤੋਂ ਬਾਅਦ ਜਦ ਮੁਗਲਾਂ ਨੇ ਗੁਰੂ ਜੀ ਦੇ ਪਰਿਵਾਰ ਤੇ ਹਮਲਾ ਕੀਤਾ ਤਾਂ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਚਮਕੌਰ ਨੂੰ ਸ਼ਹੀਦ ਹੋ ਗਏ, 40 ਸਿੰਘ ਵੀ ਚਮਕੌਰ ਵੱਲ ਨੂੰ ਸ਼ਹੀਦ ਹੋ ਗਏ, ਪਰ ਉੱਥੋਂ ਗੁਰੂ ਜੀ ਦੇ ਸਾਫ਼ ਬਚਨ ਦੇ ਕਾਰਨ ਵਜ਼ੀਰ ਖਾਨ ਨੂੰ ਬੜੀ ਨਮੋਸ਼ੀ ਹੋਈ। ਉਸਨੇ ਸੋਚਿਆ, ਅਸੀਂ ਫੌਜਾਂ ਵੀ ਮਰਵਾਈਆਂ, ਕਸਮਾਂ ਵੀ ਤੋੜੀਆਂ, ਪਰ ਗੁਰੂ ਜੀ ਫਿਰ ਵੀ ਹੱਥੀਂ ਨਾ ਆਏ। ਉਸਨੇ ਇਹ ਗੁੱਸਾ ਸਾਹਿਬਜ਼ਾਦਿਆਂ ਪ੍ਰਤੀ ਇੱਕ ਕਾਇਰਤਾ ਭਰਾ ਫੈਸਲਾ ਕਰਕੇ ਕੱਢਿਆ। ਜ਼ਰਾ ਕਲਪਨਾ ਕਰੋ, ਛੋਟੇ ਛੋਟੇ ਬੱਚੇ, ਫੁੱਲਾਂ ਵਰਗੇ ਚਿਹਰੇ, ਬੱਚੇ ਭਾਵੇਂ ਕਿਸੇ ਵੀ ਧਰਮ ਜਾਂ ਕਿਸੇ ਵੀ ਫਕਰੇ ਦੇ ਹੋਣ, ਉਹਨਾਂ ਨੂੰ ਬਸ ਪਿਆਰ ਕਰਨ ਦਾ ਹੀ ਜੀ ਕਰਦਾ ਹੈ। ਜ਼ਰਾ ਸੋਚੋ, ਉਹਨਾਂ ਜ਼ਾਲਮਾਂ ਦਾ ਜੀ ਨਹੀਂ ਕੰਬਿਆ ਹੋਏਗਾ ਇਹ ਜ਼ੁਲਮ ਕਰਦਿਆਂ? ਆਮ ਤੌਰ ਤੇ ਇਸ ਉਮਰ ਤੇ ਬੱਚੇ ਮਾਤਾ ਪਿਤਾ ਤੋਂ ਖਾਣ ਪੀਣ ਦੀਆਂ ਚੀਜ਼ਾਂ ਜਾਂ ਖਿਡੌਣਿਆਂ ਦੀ ਹੀ ਮੰਗ ਕਰਦੇ ਹਨ। ਮਾਤਾਵਾਂ ਬੱਚਿਆਂ ਨੂੰ ਕਈ ਤਰ੍ਹਾਂ ਦੇ ਡਰਾਵੇ ਦਿੰਦੀਆਂ ਹਨ ਤਾਂ ਕਿ ਉਹ ਸ਼ਰਾਰਤਾਂ ਨਾ ਕਰਨ। ਪਰ ਧੰਨ ਹਨ ਉਹ ਕਲਗੀਧਰ ਦੇ ਲਾਲ, ਜਿਨ੍ਹਾਂ ਦੀ ਦਲੇਰੀ ਨੇ ਤਾਂ ਵੱਡੇ ਵੱਡੇ ਵਿਦਵਾਨਾਂ ਨੂੰ ਵੀ ਸੋਚਣ ਤੇ ਮਜਬੂਰ ਕਰ ਦਿੱਤਾ। ਤੁਸੀਂ ਆਮ ਲੋਕਾਂ ਦੀ ਤਾਂ ਗੱਲ ਹੀ ਛੱਡੋ, ਆਮ ਲੋਕਾਂ ਦੀ ਤਾਂ ਗੱਲ ਹੀ ਛੱਡੋ। 13 ਪੋਹ ਸੰਮਤ 1761, ਬਿਕਰਮੀ 27 ਦਸੰਬਰ 1704। ਇਹ ਉਹ ਦਿਨ ਸੀ ਜਦ ਦੋ ਹੰਸਾਂ ਦੀ ਜੋੜੀ ਸ਼ਹੀਦੀ ਪ੍ਰਾਪਤ ਕਰ ਗਈ। ਜ਼ਰਾ ਸੋਚੋ, ਉਹ ਕਿਹੜੀ ਅੱਖ ਹੋਵੇਗੀ ਜਿਹੜੀ ਇਹ ਸ਼ਹੀਦੀ ਦੇਖ ਕੇ ਰੋਈ ਨਾ ਹੋਵੇਗੀ? ਉੱਥੇ ਦੀਆਂ ਤਾਂ ਕੰਧਾਂ, ਉੱਥੇ ਦੀ ਮਿੱਟੀ, ਉੱਥੇ ਦੇ ਫੁੱਲ ਵੀ ਰੋਏ ਹੋਣਗੇ। ਇਹ ਜ਼ੁਲਮ ਨੂੰ ਦੇਖਣ ਦੀ ਤਾਕਤ ਤਾਂ ਸੂਰਜ ਵਿੱਚ ਵੀ ਨਹੀਂ ਸੀ, ਤਾਂ ਹੀ ਤਾਂ ਉਹ ਉਸ ਦਿਨ ਮੂੰਹ ਛੁਪਾ ਗਿਆ। ਉਸਨੇ ਵੀ ਉਸ ਦਿਨ ਮੂੰਹ ਛੁਪਾ ਲਿਆ। ਸੁੱਚਾ ਨੰਦ ਅਤੇ ਵਜ਼ੀਰ ਖਾਂ ਅਤੇ ਹੋਰ ਦਰਬਾਰੀ ਇਹ ਜ਼ੁਲਮ ਕਰਕੇ ਸੋਚ ਰਹੇ ਸਨ ਕਿ ਅਸੀਂ ਸਿੱਖਾਂ ਅਤੇ ਸਿੱਖਾਂ ਦੇ ਚਾਹਣ ਵਾਲਿਆਂ ਤੇ ਇਹ ਸਹਿਮ ਪਾ ਦਿੱਤਾ ਹੈ, ਹੁਣ ਕੋਈ ਵੀ ਸਾਡੀ ਸਲਤਨਤ ਦੇ ਖਿਲਾਫ ਨਹੀਂ ਬੋਲੇਗਾ। ਕੁਝ ਹੱਦ ਤੱਕ ਇਹ ਹੋਇਆ ਵੀ, ਪਰ ਇਹ ਸਹਿਮ ਵੀ ਉਸ ਅੱਖ ਨੂੰ ਧੁਖਣ ਤੋਂ ਰੋਕ ਨਾ ਸਕਿਆ। ਇਹ ਅੱਖ ਨੇ ਧੁਖਦਾ ਰੂਪ ਅਦ ਧਾਰਨ ਕੀਤਾ ਜਦ ਗੁਰੂ ਜੀ ਨੇ ਦੱਖਣ ਤੋਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਨੂੰ ਭੇਜਿਆ। ਜ਼ਾਲਮ ਭੁੱਲ ਗਏ ਸਨ ਕਿ ਸ਼ਹੀਦਾਂ ਦੇ ਖੂਨ ਵਿੱਚ ਜੰਗ ਨੂੰ ਪਲਟਾਉਣ ਦੀ ਤਾਕਤ ਹੁੰਦੀ ਹੈ। ਉਹ ਜਾਂਦਿਆਂ ਜਾਂਦਿਆਂ ਆਮ ਲੋਕਾਂ ਨੂੰ ਵੀ ਜ਼ੁਲਮ ਦੇ ਵਿਰੁੱਧ ਖੜ੍ਹਾ ਕਰ ਜਾਂਦਾ ਹੈ। ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਇਸ ਕੁਰਬਾਨੀ, ਨਿੱਕੀਆਂ ਜਿੰਦਾਂ ਵੱਡੇ ਸਾਕੇ ਨੇ ਸਿੰਘਾਂ ਵਿੱਚ ਇੱਕ ਨਵੀਂ ਰੂਹ ਫੂਕ ਦਿੱਤੀ। ਇਸ ਜੋਸ਼ ਦੀ ਲਹਿਰ ਨੇ ਇੱਕ ਐਸਾ ਹਾੜ ਲਿਆਂਦਾ ਕਿ ਮੁਗਲ ਹਕੂਮਤ ਦੀ ਜੜ੍ਹ ਪੁੱਟੀ ਗਈ ਅਤੇ ਉਸ ਦੇ ਵਜੂਦ ਨਿਸਤੋ ਨਾਬੂਦ ਹੋ ਗਏ।
ਇਸ ਸਾਕੇ ਨੇ ਹੀ ਸਰਹੰਦ ਦੇ ਆਮ ਲੋਕਾਂ ਵਿੱਚ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਦੀ ਜੁਰਤ ਭਰ ਦਿੱਤੀ। ਇਸ ਸਾਕੇ ਤੋਂ ਪ੍ਰੇਰਨਾ ਲੈ ਕੇ ਹੀ ਸਿੰਘਾਂ ਨੇ ਘੋੜਿਆਂ ਦੀ ਕਾਠੀਆਂ ਤੇ ਬਿਸਤਰਾ ਬਣਾ ਕੇ, ਜੰਗਲ ਨੂੰ ਰੈਣ ਬਸੇਰਾ ਬਣਾ ਕੇ, ਚਰਖੜੀਆਂ ਤੇ ਚੜ੍ਹ ਕੇ, ਅੱਗ ਵਿੱਚ ਸੜ ਕੇ, ਅੱਗ ਵਿੱਚ ਸੜ ਕੇ, ਚਰਖੜੀਆਂ ਤੇ ਚੜ੍ਹ ਕੇ, ਆਰਿਆਂ ਤੇ ਚਿਣ ਕੇ, ਆਰਿਆਂ ਤੇ ਚਿਣ ਕੇ, ਆਪਣੇ ਬੰਦ ਬੰਦ ਕਟਵਾ ਕੇ, ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ, ਗਲ ਵਿੱਚ ਹਾਰ ਪਵਾ ਕੇ, ਸਿਰਾਂ ਦੇ ਮੁੱਲ ਪਵਾ ਕੇ ਜ਼ਾਲਮ ਸਰਕਾਰ ਨੂੰ ਲੋਹੇ ਦੇ ਚਣੇ ਚਬਾਏ ਅਤੇ ਪੰਜਾਬ ਵਿੱਚ ਫਿਰ ਤੋਂ ਖਾਲਸਾ ਰਾਜ ਕਾਇਮ ਕੀਤਾ। ਇਸ ਤਰ੍ਹਾਂ ਸਰਹੰਦ ਸ਼ਹਿਰ ਤੋਂ ਫਤਿਹਗੜ੍ਹ ਸਾਹਿਬ ਬਣ ਗਿਆ। ਇੱਥੇ ਹਰ ਸਾਲ 13 ਪੋਹ ਨੂੰ ਇੱਕ ਭਾਰੀ ਜੋੜ ਮੇਲਾ ਲੱਗਦਾ ਹੈ। ਕਈ ਭਾਗਾਂ ਵਾਲੇ ਲੋਕ ਇੱਥੇ ਇਸ ਦਿਨ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੇ ਹਨ ਅਤੇ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।